ਅੱਜ ਆਪਾਂ ਲੱਗਿਆਂਗੇ ਮਿਰਚਾਂ ਦਾ ਅਚਾਰ ਪਾਉਣ। ਤੇ ਮਿਰਚਾਂ ਦਾ ਅਚਾਰ ਹੈ ਜਿਹੜਾ, ਮੈਂ ਉਹਦੇ ਵਿੱਚ ਕੀ ਕੀ ਪਾਉਂਗੀ ਹਨਾ, ਉਹ ਚੀਜ਼ ਆਪਾਂ ਸਾਰੀ ਸ਼ੇਅਰ ਕਰਾਂਗੇ। ਤੇ ਮੈਂ ਇੱਕ ਖਾਸ ਚੀਜ਼ ਜ਼ਰੂਰ ਪਾਉਂਗੀ। I think ਉਹ ਸਾਰੇ ਨਹੀਂ ਪਾਉਂਦੇ, ਉਹਦੀ ਜਗ੍ਹਾ ਕੁਝ ਹੋਰ ਪਾਉਂਦੇ ਨੇ, ਬਟ ਮੈਂ ਕੁਝ ਹੋਰ ਪਾਉਂਗੀ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਫਿਰ ਆਜੋ ਆਪਾਂ ਪਾਈਏ ਮਿਰਚਾਂ ਦਾ ਅਚਾਰ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਮਿਰਚਾਂ ਕੱਢ ਕੇ ਰੱਖ ਲੈਂਦੇ ਹਾਂ। ਦੋ ਦਿਨ ਹੋ ਗਏ, ਤਿੰਨ ਦਿਨ ਮੈਨੂੰ ਉਹਨੂੰ ਲਿਆਂਦੀਆਂ ਨੂੰ, ਮੈਨੂੰ ਟਾਈਮ ਨਹੀਂ ਸੀ ਲੱਗ ਰਿਹਾ। ਸੋ ਮਿਰਚਾਂ ਹੈਗੀਆਂ ਨੇ ਸਾਡੇ ਵੱਡੇ ਵਾਲੀਆਂ, ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਦੇਖੋ, ਇੰਨੀਆਂ ਮੋਟੀਆਂ ਮੋਟੀਆਂ ਮਿਰਚਾਂ ਨੇ, ਲੰਬੀਆਂ ਲੰਬੀਆਂ। ਤੇ ਮੈਂ ਵੋਇਸ ਓਵਰ ਤਾਂ ਕੀਤਾ ਹੈਗਾ ਕਿਉਂਕਿ ਫਿਰ ਪਵਿੱਤਰ ਕੁਛ ਨਾ ਕੁਛ ਕੁਛ ਨਾ ਕੁਛ ਬੋਲਦੀ ਰਹਿੰਦੀ ਹੈ, ਸੋ ਮੈਨੂੰ ਕਰਨਾ ਪੈਂਦਾ ਇਹ। ਲਓ ਜੀ, ਇਹ ਆਪਣਾ ਹੈਗਾ ਮੇਨ ਇਨਗਰੀਡੀਐਂਟ। ਜਿਹਨੂੰ ਪਤਾ ਲੱਗ ਗਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਹੈਗਾ। ਤੇ ਆਪਾਂ ਤਾਂ ਤੁਹਾਨੂੰ ਦੱਸ ਹੀ ਦੇਣਾ ਵੀ ਇਹ ਆਪਾਂ ਕੀ ਪਾ ਰਹੇ ਹਾਂਗੇ। ਸਭ ਤੋਂ ਪਹਿਲਾਂ ਇਹਨੂੰ ਕੱਟ ਕੇ ਇੱਕ ਸਾਈਡ ਤੋਂ ਬਿਲਕੁਲ ਥੋੜਾ ਜਿਹਾ ਕੱਟਾਂਗੇ, ਇਹਨੂੰ ਕੱਟ ਕੇ ਆਪਾਂ ਕੱਢ ਲੈਂਦੇ ਆਂਗੇ। ਮੈਂ ਸਭ ਤੋਂ ਪਹਿਲਾਂ ਇਹਨੂੰ ਦੇਖੂੰਗੀ ਵੀ ਇਹਦੇ ਵਿੱਚ ਕੁਝ ਹੋਵੇ ਨਾ। ਮੈਨੂੰ ਇਹ ਚੀਜ਼ ਦੀ ਡਾਊਟ ਹਮੇਸ਼ਾ ਰਹਿੰਦੀ ਹੈਗੀ, ਵੈਸੇ ਹੁੰਦਾ ਨਹੀਂ ਕੁਛ, ਕਿਉਂਕਿ ਇਹ ਤਾਂ ਪਹਿਲੀ ਹਨਾ ਸਵਾਰ ਕੇ ਸਾਰੀ ਚੀਜ਼ਾਂ ਪਾਈਆਂ ਹੁੰਦੀਆਂ ਨੇਗੀਆਂ। ਲਓ ਜੀ, ਹੁਣ ਆਪਾਂ ਇਹਨੂੰ ਕੱਢ ਕੇ ਥਾਲੀ ਮੇਕ ਸ਼ੋਰ ਕਰਨੀ ਵੀ ਉਹ ਬਿਲਕੁਲ ਵੀ ਸਿੱਲੀ ਨਾ ਹੋਵੇ, ਨਹੀਂ ਤਾਂ ਬੀਜਾਂ ਨੂੰ ਸਿੱਲ ਚੜ ਜਾਣੀ ਹੈ। ਕੱਢ ਕੇ ਆਪਾਂ ਇੱਕ ਵਾਰੀ ਚੈੱਕ ਕਰ ਲੈਣਾ ਵੀ ਇਹਦੇ ਵਿੱਚ ਕੁਛ ਨਾ ਹੋਵੇ। ਵੈਸੇ ਹੁੰਦਾ ਨਹੀਂ, ਬਟ ਮੈਨੂੰ ਡਾਊਟ ਹੁੰਦਾ, ਸੋ ਮੈਂ ਆਪਦਾ ਡਾਊਟ ਕਲੀਅਰ ਕਰਨਾ ਸੀਗਾ। ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪੀਸ ਲੈਣੇ ਹੈਗੇ, ਸਿਰਫ ਦਰਦਰਾ ਜਿਹਾ ਪੀਸਣਾ ਹੈਗਾ ਉਹਦੇ ਵਿੱਚ, ਤੇ ਇਦਾਂ ਨਹੀਂ ਕਿ ਆਪਾਂ ਨੇ ਪਾਊਡਰ ਬਣਾਉਣਾ ਹੈਗਾ। ਨਾਲ ਦੀ ਨਾਲ ਆਪਾਂ ਨੇ ਮਿਕਸਰ ਸਾਂਭਤਾ ਸੀਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕਿੱਦਾਂ ਦਾ ਪੀਸਣਾ।
ਅੱਛਾ ਠੀਕ ਹੈ। ਲਓ ਜੀ, ਹੁਣ ਨਾ ਆਪਾਂ ਲੱਗਿਆਂਗੇ ਉਹਦੇ ਵਿੱਚ ਨਮਕ ਮਿਰਚ ਐਡ ਕਰਨ। ਤੇ ਇਦਾਂ ਕਰਕੇ ਆਪਾਂ ਨੇ ਗੁਰਗਰੀ ਜਿਹੀ ਪੀਸ ਲੈਣੀ ਹੈ, ਮਤਲਬ ਜ਼ਿਆਦਾ ਨਹੀਂ ਉਹਨੂੰ ਪੀਸਣਾ ਹੈਗਾ, ਬਰੀਕ ਨਹੀਂ ਕਰਨਾ, ਹਲਕੇ ਹਲਕੇ ਜਿਹੇ ਉਹਦੇ ਵਿੱਚ ਦਾਣੇ ਹੋਣ। ਹਾਂਜੀ ਪੁੱਤ, ਮੈਂ ਤੁਹਾਨੂੰ ਦਿਖਾਉਣੀ ਆ। ਪਵਿੱਤਰ ਪਾਈ ਜਾਂਦਾ ਗਾ। ਤੇ ਮਸਾਲਾ ਆਪਾਂ ਰੈਡੀ ਕਰਕੇ ਰੱਖ ਲੈਣਾ। ਹਾਂ ਪੁੱਤ, ਦੀਦੀ ਬਣਾਉਂਦੀ ਆ ਪੁੱਤ। ਥੋੜਾ ਸਾਲਟ। ਹਾਂਜੀ ਪੁੱਤ, ਥੋੜੀ ਜਿਹੀ ਮਿਰਚ, ਕਿਉਂਕਿ ਮਿਰਚ ਆਲਰੇਡੀ ਹੈਗੀ ਆ ਉਹ। ਕਾਲੀਆਂ ਮਿਰਚਾਂ ਪਾ ਲਓ। ਤੇ ਨਹੀਂ ਪੁੱਤਰੀ, ਪਿੰਚ ਆਫ ਹਲਦੀ, ਕਿਉਂਕਿ ਹਲਦੀ ਨਾਲ ਨਾ ਇਹ ਖਰਾਬ ਹੋ ਜਾਂਦੀ ਹੈ, ਇਸ ਕਰਕੇ ਹਲਦੀ ਬਿਲਕੁਲ ਥੋੜੀ ਜਿਹੀ ਪਾਉਣੀ ਆਪਾਂ ਨੇ, ਜਸਟ ਕਲਰ ਦੇ ਲਈ। ਲਓ ਜੀ, ਹਾਂਜੀ, ਤੇ ਇਦਾਂ ਕਰਕੇ ਮਿਕਸ ਕਰ ਲੈਣਾ ਹੈ। ਇਧਰ ਪਵੀਤੂ ਸਿੰਘ ਆ ਗਿਆ, ਗੋਦੀ ਚੜ ਗਿਆ ਇਹ ਹੁਣ।
ਹਾਂਜੀ, ਤੇ ਆਪਣਾ ਇਹ ਸਾਰਾ ਮਸਾਲਾ ਜਿਹੜਾ ਇੱਦਾਂ ਕਰਕੇ ਮਿਕਸ ਹੋ ਗਿਆ। ਹੁਣ ਇਹਨੂੰ ਆਪਾਂ ਭਰ ਕੇ ਬਣਾਵਾਂਗੇ ਮਿਰਚਾਂ। ਇਹ ਹੈਗੀ ਸੀਗੀ ਸਰ੍ਹੋਂ, ਤੇ ਵੈਸੇ ਰਾਈ ਪਾਉਂਦੇ ਹੁੰਦੇ ਨੇਗੇ, ਰਾਈ ਮੈਨੂੰ ਨਹੀਂ ਮਿਲੀ। ਰਾਈ ਦੀ ਜਗ੍ਹਾ ਆਪਾਂ ਸਰ੍ਹੋਂ ਵੀ ਯੂਜ਼ ਕਰ ਸਕਦੇ ਹਾਂ because ਇਹ ਸੇਮ ਹੀ ਹੁੰਦੀ ਹੈ। ਅਸੀਂ ਇੰਡੀਆ 'ਚ ਹਰ ਵਾਰੀ ਸਰ੍ਹੋਂ ਪਾ ਕੇ ਹੀ ਬਣਾਉਂਦੇ ਹੁੰਦੇ ਹਾਂ। ਇਹ ਸਾਨੂੰ ਆਈਡੀਆ ਦਿੱਤਾ ਸੀਗਾ ਇੱਕ ਵਾਰੀ ਸਾਡੇ ਕੋਈ ਆਇਆ ਸੀ, ਮਤਲਬ ਉਹ ਰਾਜਸਥਾਨੀ ਸੀਗੇ, ਤੇ ਰਾਜਸਥਾਨੀਆਂ ਨੇ ਮਿਰਚਾਂ ਇੱਦਾਂ ਬਣਾਈਆਂ ਹਨਾ। ਸਾਡੇ ਮਤਲਬ ਉਹ ਨੇੜੇ ਕੋਈ ਕੰਮ ਕਾਰ ਵਾਲੇ ਆਏ ਸੀ, ਉਹਨਾਂ ਨੇ ਸਾਨੂੰ ਆਈਡੀਆ ਦੱਸਿਆ, ਕਹਿੰਦੇ ਤੁਸੀਂ ਰਾਈ ਦੀ ਜਗ੍ਹਾ ਇੱਕ ਵਾਰੀ ਸਰ੍ਹੋਂ ਪਾ ਕੇ ਮਿਰਚਾਂ ਬਣਾ ਕੇ ਦੇਖੋ ਤੇ ਬਹੁਤ ਸੋਹਣਾ ਟੇਸਟ ਆਊਗਾ। ਤੇ ਫਿਰ ਮੰਮੀ ਸਰ੍ਹੋਂ ਪਾ ਕੇ ਬਣਾਉਣ ਲੱਗ ਗਏ, ਸੋ ਇਸ ਕਰਕੇ ਮੈਂ ਸਰ੍ਹੋਂ ਹੀ ਪਾਈ ਹੈ। ਐਪਲ ਐਪਲ ਲੈਣ ਦਿੰਦੀ ਹਾਂ ਪੁੱਤ, ਆਹੀ ਕੱਟ ਕੇ ਦੇ ਦਿਓ ਇਹਨੂੰ ਧੋ ਕੇ, ਇਹ ਮਾੜਾ ਜਿਹਾ ਇੱਕ ਸਾਈਡ ਤੋਂ ਕੱਟ ਕੇ ਦੇ ਦਿਓ। ਤੇ ਫਿਰ ਉਸ ਤੋਂ ਬਾਅਦ ਅਸੀਂ ਸਰ੍ਹੋਂ ਵਾਲੀਆਂ ਮਿਰਚਾਂ ਹੀ ਬਣਾਉਣ ਲੱਗ ਗਏ, ਜਿਹੜੀਆਂ ਕਿ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇਗੀਆਂ, ਹਰ ਸਰਦੀਆਂ 'ਚ ਬਣਾਉਂਦੇ ਹਾਂ। ਸੋ ਇਸ ਕਰਕੇ ਆਪਾਂ ਇੱਥੇ ਵੀ ਮਿਰਚਾਂ ਨੂੰ ਸਾਡੇ ਬਹੁਤ ਦਿਨ ਹੋ ਗਏ ਸੀ, ਪਰ ਅਸੀਂ ਨੇ ਨਹੀਂ ਬਣਾਈਆਂ, ਅਸੀਂ ਥੋੜੇ ਹੈਗੇ ਹਾਂ ਢੀਠ ਬੱਚੇ। ਤੇ ਅੱਜ ਲੱਗੇ ਸੀ ਬਣਾਉਣ, ਮੈਂ ਕਿਹਾ ਸ਼ੇਅਰ ਵੀ ਕਰਦਾ। ਇੱਧਰ ਹੁਣ ਪਵਿੱਤਰ ਜੀ ਆਪਣੀ ਗੋਦੀ ਚੜ੍ਹ ਗਏ, ਪਵਿੱਤਰ ਜੀ ਖਾਣਗੇ ਹੁਣ ਐਪਲ, ਮੈਂ ਪਾਉਣੀਆਂ ਨੇ ਹੁਣ ਮਿਰਚਾਂ, ਹਨਾ ਪੁੱਤ? ਪਾਪਾ ਜੀ ਆਉਣਗੇ, ਪਾਪਾ ਜੀ ਟੇਸਟ ਕਰਨਗੇ, ਫਿਰ ਟੇਸਟ ਕਰਕੇ ਦੱਸਣਗੇ ਵੀ ਕਿਵੇਂ ਬਣੀਆਂ ਨੇਗੀਆਂ, ਹਨਾ? ਲੈ ਪੁੱਤ ਹੁਣ ਉਤਰ। ਹੂੰ। ਇਹ ਉਤਰਦਾ ਹੀ ਨਹੀਂ ਹੈਗਾ ਹੁਣ। ਜੀ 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 ਜੀ। ਵਿੱਚ ਵੀ ਭਈਏ ਨੂੰ ਵੀ ਖੜੇ ਹੋਣਾ ਪੈਂਦਾ ਸਾਨੂੰ। ਇਹ ਸਾਡਾ ਬਹੁਤ ਹੀ ਗੰਦਾ ਕਾਕਾ ਬਣ ਗਿਆ ਹੁਣ। ਆ ਦੇਖੇ, ਇਹ ਜਿਹੇ ਕਿੱਤੇ ਭਾਲਦਾ ਬਈ। ਖਾ ਲਓ ਖਾ ਲਓ। ਇਹਦੀ ਬੀਬੀ ਇਹਨੂੰ ਦੇਈ ਜਾਂਦੀ ਹੈ ਐਪਲ ਤੇ ਕੀਵੀ, ਪਰ ਇਹ ਮੰਨਦਾ ਹੀ ਨਹੀਂ। ਹੈ ਐਪਲ ਆਪਾਂ ਦਾ ਟੇਸਟ ਨਹੀਂ ਲੱਗਦਾ। ਕੰਟੇਨਰ ਮੈਂ ਸਿਰਫ ਦਹੀਂ ਵਾਲਾ ਹੀ ਮਾਂਜ ਲਿਆ, ਕਿਉਂਕਿ ਹਨਾ ਜੇ ਦੂਜਾ ਕੰਟੇਨਰ ਉਹ ਕਰਦੇ ਸੀਗੇ ਨਵਾਂ, ਮਤਲਬ ਯੂਜ਼ ਕਰਦੇ ਸੀਗੇ ਵਾਈਟ ਵਾਲਾ, ਉਹ ਬਾਅਦ ਚੋਂ ਯੂਜ਼ ਨਹੀਂ ਸੀ ਹੋਣਾ, ਕਿਉਂਕਿ ਬਾਅਦ ਚੋਂ ਇਹਦੇ ਵਿੱਚ ਜਿਹੜੀ ਸਮੈਲ ਆਉਣ ਲੱਗ ਜਾਂਦੀ ਹੈ ਸਿਰਕੇ ਦੀ। ਇਸ ਕਰਕੇ ਮੈਂ ਕੰਟੇਨਰ ਇਹੀ ਵਾਲਾ ਯੂਜ਼ ਕਰੂੰਗੀ, ਕਿਉਂਕਿ ਮਿਰਚਾਂ ਹੀ ਪਾਉਣੀਆਂ ਨੇ ਬਾਅਦ ਚੋਂ। ਜਦੋਂ ਇਹ ਮਿਰਚਾਂ ਖਤਮ ਹੋ ਗਈਆਂ, ਜੇ ਹੋਰ ਪਾਉਣੀਆਂ ਹੋਈਆਂ ਤੇ ਇਹਦੇ ਵਿੱਚ ਪਾ ਲਾਂਗੇ, ਨਹੀਂ ਆਪਾਂ ਸੁੱਟ ਦਾਂਗੇ। ਬਾਅਦ ਚੋਂ ਜੇ ਕੁਛ ਹੋਰ ਪਾਉਣਾ ਤਾਂ ਉਹਦੇ ਵਿੱਚ ਸਮੈਲ ਆਉਣ ਲੱਗ ਜਾਂਦੀ ਹੈ। ਸੋ ਇਸ ਕਰਕੇ ਸਿਰਕਾ ਮੈਂ ਇਹ ਵਾਲਾ ਲਊਂਗੀ, ਕਿਉਂਕਿ ਮੈਨੂੰ ਇਹੀ ਵਾਲਾ ਮਿਲਿਆ, ਇਸੇ ਬ੍ਰਾਂਡ ਦਾ ਮਿਲਿਆ, ਤੇ ਮੈਨੂੰ ਸੇਮ ਇੰਡੀਆ ਵਰਗਾ ਲੱਗਿਆ ਇਹ। ਮਤਲਬ ਅਸੀਂ ਪਹਿਲਾਂ ਵੀ ਯੂਜ਼ ਕੀਤਾ ਅਦਰਕ ਦੇ ਵਿੱਚ। ਤੇ ਹੁਣ ਮੈਂ ਮਿਰਚਾਂ ਨੂੰ ਥੋੜਾ ਨਾ ਉਹ ਕਰ ਲਵਾਂ, ਸੁਕਾ ਜੇ ਲਵਾਂ, ਕਿਉਂਕਿ ਆਪਣੇ ਤਾਂ ਉੱਥੇ ਆਪਾਂ ਧੁੱਪੇ ਰੱਖ ਦਿੰਦੇ ਹਾਂ, ਪਰ ਇੱਥੇ ਧੁੱਪ ਤਾਂ ਹੈ ਨਹੀਂ ਸੀ ਸਾਡੇ। ਸੋ ਇਸ ਕਰਕੇ ਮੈਂ ਇੱਦਾਂ ਹੀ ਉਹਨਾਂ ਨੂੰ ਪੇਪਰ ਦੇ ਨਾਲ ਜਿਹੜਾ ਹੈਗਾ ਸਾਫ਼ ਕਰ ਲੂੰਗੀ। ਪਵਿੱਤਰ ਨਾ ਐਪਲ ਖਾਂਦੀ ਹੈ ਨਹੀਂ, ਉਹ ਇੱਦਾਂ ਹੀ ਰੱਖੀ ਜਾਂਦੀ ਹੈ। ਚਲੋ ਜੀ, ਪਹਿਲਾਂ ਹੁਣ ਆਪਾਂ ਕਰ ਲਈਏ ਮਿਰਚਾਂ ਸਾਫ਼। ਲਓ ਜੀ, ਆਪਾਂ ਇਹਨਾਂ ਨੂੰ ਕਰ ਲਈਏ ਚੰਗੀ ਤਰ੍ਹਾਂ ਸਾਫ਼ ਸਾਫ਼, ਤੇ ਮੈਂ ਥਾਲੀ ਦੇ ਵਿੱਚ ਹੀ ਰੱਖਤੀ ਸਾਫ਼ ਕਰ ਕਰਕੇ ਨਾ, ਵੀ ਮਤਲਬ ਪਾਣੀ ਇਹਨਾਂ ਦੇ ਉੱਤੇ ਵਾਸ਼ ਕੀਤੀਆਂ ਸੀ, ਪਾਣੀ ਇਹਨਾਂ ਦੇ ਉੱਤੇ ਬਿਲਕੁਲ ਵੀ ਹੋਣਾ ਚਾਹੀਦਾ, ਨਹੀਂ ਤਾਂ ਮਿਰਚਾਂ ਦਾ ਅਚਾਰ ਹੈ ਜਿਹੜਾ ਖਰਾਬ ਹੋ ਜਾਊਗਾ। ਤੇ ਮੈਂ ਇਹਨਾਂ ਦੇ ਡੰਡੀਆਂ ਨੇ ਜਿਹੜੀਆਂ ਉਹ ਨਹੀਂ ਤੋੜੂੰਗੀ, ਕਿਉਂਕਿ ਇਹ ਵਾਸ਼ ਤਾਂ ਕੀਤੀਆਂ ਹੋਈਆਂ ਨੇਗੀਆਂ, ਇਸ ਕਰਕੇ ਮੈਂ ਨਹੀਂ ਤੋੜੂੰਗੀ। ਇਹਦੇ ਨਾਲ ਮਿਰਚ ਜਿਹੜੀ ਲੌਂਗ ਟਾਈਮ ਚੱਲਦੀ ਹੈ, ਜਲਦੀ ਖਰਾਬ ਨਹੀਂ ਹੁੰਦੀ। ਜਿਵੇਂ ਕਿੰਨੇ ਦਿਨ ਹੋ ਗਏ ਉਦਾਂ ਹੀ ਪਈਆਂ ਨੇ, ਇਹ ਖਰਾਬ ਨਹੀਂ ਹੋਈਆਂ। ਜੇ ਡੰਡੀਆਂ ਤੋੜ ਦਿੰਦੇ ਤਾਂ ਖਰਾਬ ਹੋ ਜਾਣੀਆਂ ਸੀ, ਪਰ ਚਲੋ ਹੁਣ ਤਾਂ ਹਨਾ ਤੋੜ ਦੂੰਗੀ, ਚਲੋ ਦੇਖਾਂਗੇ ਟਾਈਮ ਤੇ ਕੀ ਬਣਦਾ ਹੈਗਾ। ਪਰ ਜੇ ਡੰਡੀ ਨਾਲ ਪਾਉਂਦੇ ਆ ਤਾਂ ਇਹ ਕੱਢਣ ਟਾਈਮ ਠੀਕ ਰਹਿੰਦੇ, ਇੱਦਾਂ ਚੱਕ ਕੇ ਕੱਢ ਲਓ। ਕੱਟ ਕੇ ਪਾ ਦੂੰਗੀ ਹੁਣ ਮੈਂ ਫਟਾਫਟ, ਪਹਿਲਾਂ ਇਹਨੂੰ ਕਲੀਨ ਕਰ ਲਈਏ। ਫਟਾਫਟ ਹੁਣ ਇਹਨਾਂ ਨੂੰ ਆਪਾਂ ਲੈਣੇ ਕੱਟ, ਕਿਉਂਕਿ ਜ਼ਿਆਦਾ ਵੱਡੀਆਂ ਹੋਣ ਕਰਕੇ ਵਿੱਚ ਦੀ ਕੱਟ ਜਿਹਾ ਪਾ ਦਾਂਗੇ। ਮੈਂ ਡੰਡੀਆਂ ਪੱਟਣ ਦੀ ਕਰ ਲਈ ਸਲਾਹ, ਇਹਨੂੰ ਕੱਟ ਹੀ ਲੈਣੀ ਆ। ਇੱਦਾਂ ਕਰਕੇ ਵਿਚਾਲੋਂ ਕੱਟ ਦਾਂਗੇ, ਕਿਉਂਕਿ ਇੰਨੀਆਂ ਵੱਡੀਆਂ ਵੱਡੀਆਂ ਨੇ ਤਾਂ। ਕੋਲੀ ਕਿੱਥੇ ਤੇਰੀ? ਇਧਰ ਪਵਿੱਤਰ ਨੂੰ ਦੇਣੀ ਆ ਕੌਲੀ, ਕਿਉਂਕਿ ਵਾਰੀ ਵਾਰੀ ਡਿਸਟਰਬ ਕਰ ਰਹੀ ਸੀਗੀ, ਕੌਲੀ ਮੰਗ ਰਹੀ ਸੀ। ਫਿਰ ਮੈਂ ਕਿਹਾ ਚੱਕ ਕੌਲੀ, ਕਿਉਂਕਿ ਉਹ ਹਰ ਚੀਜ਼ 'ਚ ਕੁਛ ਨਾ ਕੁਛ ਕਰਦੀ ਰਹਿੰਦੀ। ਐਪਲ, ਹਾਂਜੀ ਐਪਲ ਲਓ ਲਓ। ਹੁਣ ਉਹਨੂੰ ਐਪਲ ਵੀ ਚਾਹੀਦਾ ਸੀ, ਆਪ ਹੀ ਰੱਖ ਜਾਂਦੀ, ਆਪ ਹੀ ਚੱਕ ਕੇ ਲੈ ਜਾਂਦੀ ਹੈ ਫਿਰ, ਜਾਂ ਮੰਗਣ ਲੱਗ ਜਾਂਦੀ ਹੈ। ਹੁਣ ਸਾਰਾ ਦਿਨ ਹੀ ਬੋਲਦੀ ਰਹਿੰਦੀ, ਉਹ ਚੁੱਪ ਬਿਲਕੁਲ ਹੀ ਨਹੀਂ ਕਰਦੀ ਹੁਣ ਤਾਂ। ਅੱਜ ਥੋੜਾ ਲੇਟ ਉੱਠੀ, ਪੌਣੇ ਗਿਆਰਾਂ ਵਜੇ ਉੱਠੀ ਅੱਜ ਉਹ। ਮੈਂ ਫੇਰ ਹੀ ਆਈ ਹਾਂ ਅਚਾਰ ਪਾਉਣ। ਮੈਂ ਕਿਹਾ ਅੱਖਾਂ ਦੇ ਸਾਹਮਣੇ ਰਹੂਗੀ, ਕਿਤੇ ਬੈੱਡ ਬੁੱਡ ਤੋਂ ਡਿੱਗ ਨਾ ਜਾਵੇ, ਵੀ ਕੀ ਪਤਾ ਇਹਦਾ ਕਦੋਂ ਉੱਠ ਜੇ।
ਕਿਉਂਕਿ ਹੁਣ ਤਾਂ ਇਹ ਵੀ ਨਹੀਂ ਨਾ ਪਤਾ ਵੀ ਕਿਹੜੀ ਚੀਜ਼ ਨੂੰ ਕੀ ਹੱਥ ਲਾ ਲਏ, ਸਵਿੱਚਾਂ ਵੀ ਇਹ ਔਨ ਕਰਨੀਆਂ ਸਿੱਖ ਗਈ, ਸਾਰੀਆਂ ਸਵਿੱਚਾਂ 'ਤੇ ਇਹਦਾ ਹੱਥ ਜਾਂਦਾ, ਨੀਵੀਆਂ ਨੇ, ਉੱਚੀਆਂ ਅੱਡੀਆਂ ਚੱਕ ਕੇ ਨਾ ਉਹਨਾਂ 'ਤੇ ਹੱਥ ਲਾ ਲੈਂਦੀ ਹੈ। ਸੋ ਇਸ ਕਰਕੇ ਫਿਰ ਇਹਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਮਿਰਚਾਂ ਆਪਣੀਆਂ 'ਚ ਕੱਟ ਵੀ ਲੱਗ ਗਏ ਨੇਗੇ। ਇਹਨੂੰ ਰੱਖਦੇ ਹਾਂ ਸਾਈਡ 'ਤੇ, ਇਹਨੂੰ ਰੱਖਦੇ ਹਾਂ ਕੋਲੇ। ਕੌਲੀ ਹੁਣ ਮੈਨੂੰ ਫੜਾ ਗਈ ਆ, ਇਹਨੂੰ ਪਰਾਂ ਰੱਖਦੇ ਨੇ ਕਿਉਂਕਿ ਉਹਦਾ ਨਹੀਂ ਪਤਾ ਬਾਅਦ ਚੋਂ ਖਿੱਚ ਲਵੇ ਇਹਨੂੰ ਨੀਚੇ। ਤੇ ਹੁਣ ਲੈ ਲਿਆ ਆਪਾਂ ਕੰਟੇਨਰ, ਇੱਕ ਇੱਕ ਫਿਲ ਕਰਦੇ ਜਾਵਾਂਗੇ। ਤੇ ਇਹਦੇ ਵਿੱਚ ਆਪਾਂ ਪਾਉਂਦੇ ਜਾਵਾਂਗੇ।
ਸਾਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਨੇ ਫਾਈਨਲੀ ਪਾਤਾ ਸਿਰਕਾ। ਤੇ ਹੁਣ ਆਪਾਂ ਦੇਖਦੇ ਹਾਂ ਮਿਰਚਾਂ ਕਿਵੇਂ ਦੀਆਂ ਬਣਨਗੀਆਂ। ਦੋ ਦਿਨਾਂ 'ਚ ਬਣ ਜਾਣਗੀਆਂ ਇਹ ਬਹੁਤ ਵਧੀਆ। ਤੇ ਦੇਖਾਂਗੇ ਫਿਰ ਟੇਸਟ ਕਰਕੇ, ਤੁਹਾਨੂੰ ਵੀ ਦਿਖਾਵਾਂਗੇ ਵੀ ਕਿਵੇਂ ਦੀਆਂ ਬਣਦੀਆਂ ਨੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਕਿਉਂਕਿ ਜੇ ਆਪਾਂ ਹਿਲਾਵਾਂਗੇ ਨਹੀਂ ਨਾ, ਸਿਰਕਾ ਜਿਹੜਾ ਹੈਗਾ ਮਿਕਸ ਨਹੀਂ ਹੋਊਗਾ। ਉੱਤੋਂ ਕਰਤਾ ਆਪਾਂ ਢੱਕਣ ਬੰਦ, ਇਹਨੂੰ ਸਾਹਮਣੇ ਹੀ ਰੱਖਾਂਗੇ ਤੇ ਹਿਲਾਉਂਦੇ ਰਵਾਂਗੇ ਦੋ ਦਿਨ, ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿਵੇਂ ਦੀਆਂ ਬਣਦੀਆਂ ਨੇ। ਆਪਾਂ ਨਾਲ ਦੀ ਨਾਲ ਕਰਤੀ ਹੈ ਕਲੀਨਿੰਗ ਸਟਾਰਟ। ਕਲੀਨਿੰਗ ਮੈਂ ਨਾਲ ਦੀ ਨਾਲ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਖਲੇਰਾ ਵਧੀਆ ਨਹੀਂ ਲੱਗਦਾ। ਲਓ ਜੀ, ਕਰੋ ਚੈੱਕ, ਆਪਣਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਿਆ ਗਾ ਤੇ ਅੱਧਾ ਰਹਿ ਗਿਆ, ਅੱਧਾ ਅਸੀਂ ਖਾ ਵੀ ਲਿਆ ਮੈਂ, ਕਿਉਂਕਿ ਦੋ ਦਿਨ ਹੋ ਗਏ ਵੀਡੀਓ ਬਣਾਉਣੀ ਭੁੱਲ ਗਈ ਸੀਗੀ। ਤੋ ਮੈਂ ਕਿਹਾ ਦਿਖਾ ਦਾਂ ਤੁਹਾਨੂੰ ਕਿੱਦਾਂ ਦਾ ਬਣਿਆ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ। ਜੇ ਰੈਸਪੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ।